ਪ੍ਰਾਈਵੇਟ ਸਕੂਲਾਂ ਦੀਆਂ ਮਨਮਾਨੀਆਂ ਅਤੇ ਪੜ੍ਹੇ ਲਿਖੇ ਉੱਚ ਯੋਗਤਾ ਵਾਲੇ ਅਧਿਆਪਕਾਂ ਦੀਆਂ ਆਮ ਤੌਰ ਤੇ ਬਦਨਾਮੀਆਂ ਹੁੰਦੀਆਂ ਸਾਫ਼ ਦਿਖਾਈ ਦੇ ਰਹੀਆਂ ਹਨ ਅਤੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਜਿਹਾ ਇੱਕ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਲਿਟਲ ਫਲਾਵਰ ਕਾਨਵੈਂਟ ਸਕੂਲ ਪਿੰਡ ਮਧੇਰ ਗਿੱਦੜਬਾਹਾ ਵਿਖੇ ਵਾਪਰਿਆ ਹੈ, ਜਿੱਥੇ ਦੀ ਇੱਕ ਮਹਿਲਾ ਅਧਿਆਪਕ ਨੇ ਦਸ ਸਾਲ ਦੇ ਇੱਕ ਮਾਸੂਮ ਬੱਚੀ ਨੂੰ ਕਾਫੀ ਇਤਰਾਜ਼ਯੋਗ ਅਤੇ ਅਸ਼ਲੀਲ ਸ਼ਬਦਾਵਲੀ ਦੀ ਵਰਤੋਂ ਕਰਕੇ ਉਸ ਨੂੰ ਜਲੀਲ ਕੀਤਾ ਹੈ। ਹੁਣ ਬੱਚੀ ਦੇ ਪਰਿਵਾਰ ਵੱਲੋਂ ਇਹ ਮਾਮਲਾ ਜ਼ਿਲ੍ਹਾ ਸਿੱਖਿਆ ਅਧਿਕਾਰੀ ਅਤੇ ਜ਼ਿਲ੍ਹਾ ਬਾਲ ਭਲਾਈ ਅਫਸਰ ਦੇ ਧਿਆਨ ਵਿੱਚ ਲਿਆ ਜਾਣ ਤੋਂ ਬਾਅਦ ਸਿੱਖਿਆ ਵਿਭਾਗ ਨੂੰ ਮਹਿਲਾ ਅਧਿਆਪਕ ਨੇ ਲਿਖਤੀ ਮਾਫੀਨਾਮਾ ਭੇਜ ਕੇ ਖੁਦ ਗਲਤੀ ਨੂੰ ਮ- ਮੰਨ ਲਿਆ ਹੈ। ਅਜਿਹਾ ਵਰਤਾਰਾ ਭਵਿੱਖ ਵਿੱਚ ਨਾ ਦੁਹਰਾਉਣ ਦੀ ਉਸ ਵੱਲੋਂ ਗੱਲ ਲਿਖਤੀ ਰੂਪ ਵਿੱਚ ਦੇ ਦਿੱਤੀ ਗਈ ਹੈ। ਪਰ ਉਧਰ ਦੂਸਰੇ ਪਾਸੇ ਜ਼ਿਲ੍ਹਾ ਭਲਾਈ ਅਫਸਰ ਨੇ ਇਸ ਮਾਮਲੇ ਵਿੱਚ ਲਿਟਲ ਫਲਾਵਰ ਕਾਨਵੈਂਟ ਸਕੂਲ ਮਧੇਰ ਗਿੱਦੜਬਾਹਾ ਨੂੰ ਨੋਟਿਸ ਵੀ ਜਾਰੀ ਕਰਕੇ ਜਵਾਬ ਮੰਗ ਲਿਆ ਹੈ। ਜ਼ਿਲ੍ਹਾ ਭਲਾਈ ਅਫਸਰ ਦਾ ਕਹਿਣਾ ਹੈ ਕਿ ਅਜਿਹੇ ਮਾਮਲੇ ਬਰਦਾਸ਼ਤ ਕਰਨ ਦੇ ਯੋਗ ਨਹੀਂ ਹਨ। ਜੇਕਰ ਉਕਤ ਸਕੂਲ ਦੇ ਯੋਗ ਢੰਗ ਨਾਲ ਜਵਾਬ ਨਾ ਦਿੱਤਾ ਤਾਂ ਸਕੂਲ ਅਤੇ ਮਹਿਲਾ ਅਧਿਆਪਕ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਵੀ ਅਮਲ ਵਿੱਚ ਲਿਆਂਦੀ ਜਾਵੇਗੀ।
ਸ਼ਬਦ ਕਿਹਾ ਗਿਆ ਜਿਹੜਾ ਕਿ ਕਹਿਣਾ ਨਹੀਂ ਬਣਦਾ ਸੀਗਾ, ਅਤੇ ਉਹ ਮੈਂ ਆਪਣੇ ਦਫ਼ਤਰ ਦੇ ਵਿੱਚ ਸਕੂਲ ਪ੍ਰਿੰਸੀਪਲ ਨੂੰ ਅਤੇ ਟੀਚਰ ਨੂੰ ਬੁਲਾ ਕੇ ਤਾਂ ਉਹਨਾਂ ਨੇ ਉਹ ਰਿਟਨ ਅਪੋਲੋਜੀ ਕੀਤਾ ਵੀ ਇਹ ਸ਼ਬਦ ਸਾਨੂੰ ਨਹੀਂ ਕਹਿਣਾ ਚਾਹੀਦਾ ਸੀਗਾ, ਅਤੇ ਉਹ ਉਹਨਾਂ ਨੇ ਰਿਟਨ ਮਾਫੀ ਮੰਗ ਲਈ।
ਸਰ, ਇਹ ਸਕੂਲ ਕਿੱਥੋਂ ਦਾ ਸੀ ਤੇ ਕਿਹੜਾ ਸਕੂਲ ਸੀ?
ਇਹ ਗਿੱਦੜਬਾਹਾ ਦੇ ਵਿੱਚ ਸਾਡਾ ਲਿਟਲ ਫਲਾਵਰ ਸਕੂਲ ਸੀਗਾ।
ਸਰ, ਅੱਗੇ ਤੋਂ ਇਹੋ ਜਿਹਾ ਵਰਤਾਰਾ ਨਾ ਵਾਪਰੇ ਤਾਂ ਇਹਦੇ ਲਈ ਕੀ ਕਹਿਣਾ ਚਾਹੋਗੇ? ਹੋਰ ਵੀ ਬੜੇ ਸਕੂਲ ਹੈਗੇ ਤੁਹਾਡੇ ਅਧਿਕਾਰ ਖੇਤਰ 'ਚ।
ਇਹ ਅਸੀਂ ਸਾਰੇ ਸਕੂਲਾਂ ਨੂੰ ਹਦਾਇਤ ਕੀਤੀ ਵੀ ਹੈ ਵੀ ਬੱਚਿਆਂ ਦੇ ਨਾਲ ਜਾਂ ਬੱਚਿਆਂ ਦੇ ਪੇਰੈਂਟਸ ਨਾਲ ਚਾਹੇ ਕੋਈ ਵੀ ਸਕੂਲ ਦੇ ਵਿੱਚ ਆਉਂਦਾ, ਉਹਨੂੰ ਪੂਰਨ ਸਤਿਕਾਰ ਦਿੱਤਾ ਜਾਵੇ, ਉਹਨਾਂ ਨੂੰ ਮਿਲਿਆ ਜਾਵੇ ਅਤੇ ਕਿਸੇ ਨਾਲ ਵੀ ਕੋਈ ਅਜਿਹੇ ਸ਼ਬਦ ਨਾ ਵਰਤੇ ਜਾਣ ਜਿਹਦੇ ਨਾਲ ਕਿਸੇ ਦੇ ਮਾਣ ਸਨਮਾਨ ਨੂੰ ਠੇਸ ਪਹੁੰਚੇ।
Aone punjabi tv ਦੇ ਲਈ ਮੁਕਤਸਰ ਸਾਹਿਬ ਤੋਂ ਸੋਹਣ ਢੱਲਾ ਰਿਪੋਰਟ। ਪ੍ਰਾਈਵੇਟ ਸਕੂਲਾਂ ਦੀਆਂ ਮਨਮਾਨੀਆਂ ਅਤੇ ਪੜ੍ਹੇ ਲਿਖੇ ਉੱਚ ਯੋਗਤਾ ਵਾਲੇ ਅਧਿਆਪਕਾਂ ਦੀਆਂ ਆਮ ਤੌਰ ਤੇ ਬਦਨਾਮੀਆਂ ਹੁੰਦੀਆਂ ਸਾਫ਼ ਦਿਖਾਈ ਦੇ ਰਹੀਆਂ ਹਨ ਅਤੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਜਿਹਾ ਇੱਕ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਲਿਟਲ ਫਲਾਵਰ ਕਾਨਵੈਂਟ ਸਕੂਲ ਪਿੰਡ ਮਧੇਰ ਗਿੱਦੜਬਾਹਾ ਵਿਖੇ ਵਾਪਰਿਆ ਹੈ, ਜਿੱਥੇ ਦੀ ਇੱਕ ਮਹਿਲਾ ਅਧਿਆਪਕ ਨੇ ਦਸ ਸਾਲ ਦੇ ਇੱਕ ਮਾਸੂਮ ਬੱਚੀ ਨੂੰ ਕਾਫੀ ਇਤਰਾਜ਼ਯੋਗ ਅਤੇ ਅਸ਼ਲੀਲ ਸ਼ਬਦਾਵਲੀ ਦੀ ਵਰਤੋਂ ਕਰਕੇ ਉਸ ਨੂੰ ਜਲੀਲ ਕੀਤਾ ਹੈ। ਹੁਣ ਬੱਚੀ ਦੇ ਪਰਿਵਾਰ ਵੱਲੋਂ ਇਹ ਮਾਮਲਾ ਜ਼ਿਲ੍ਹਾ ਸਿੱਖਿਆ ਅਧਿਕਾਰੀ ਅਤੇ ਜ਼ਿਲ੍ਹਾ ਬਾਲ ਭਲਾਈ ਅਫਸਰ ਦੇ ਧਿਆਨ ਵਿੱਚ ਲਿਆ ਜਾਣ ਤੋਂ ਬਾਅਦ ਸਿੱਖਿਆ ਵਿਭਾਗ ਨੂੰ ਮਹਿਲਾ ਅਧਿਆਪਕ ਨੇ ਲਿਖਤੀ ਮਾਫੀਨਾਮਾ ਭੇਜ ਕੇ ਖੁਦ ਗਲਤੀ ਨੂੰ ਮ- ਮੰਨ ਲਿਆ ਹੈ। ਅਜਿਹਾ ਵਰਤਾਰਾ ਭਵਿੱਖ ਵਿੱਚ ਨਾ ਦੁਹਰਾਉਣ ਦੀ ਉਸ ਵੱਲੋਂ ਗੱਲ ਲਿਖਤੀ ਰੂਪ ਵਿੱਚ ਦੇ ਦਿੱਤੀ ਗਈ ਹੈ। ਪਰ ਉਧਰ ਦੂਸਰੇ ਪਾਸੇ ਜ਼ਿਲ੍ਹਾ ਭਲਾਈ ਅਫਸਰ ਨੇ ਇਸ ਮਾਮਲੇ ਵਿੱਚ ਲਿਟਲ ਫਲਾਵਰ ਕਾਨਵੈਂਟ ਸਕੂਲ ਮਧੇਰ ਗਿੱਦੜਬਾਹਾ ਨੂੰ ਨੋਟਿਸ ਵੀ ਜਾਰੀ ਕਰਕੇ ਜਵਾਬ ਮੰਗ ਲਿਆ ਹੈ। ਜ਼ਿਲ੍ਹਾ ਭਲਾਈ ਅਫਸਰ ਦਾ ਕਹਿਣਾ ਹੈ ਕਿ ਅਜਿਹੇ ਮਾਮਲੇ ਬਰਦਾਸ਼ਤ ਕਰਨ ਦੇ ਯੋਗ ਨਹੀਂ ਹਨ। ਜੇਕਰ ਉਕਤ ਸਕੂਲ ਦੇ ਯੋਗ ਢੰਗ ਨਾਲ ਜਵਾਬ ਨਾ ਦਿੱਤਾ ਤਾਂ ਸਕੂਲ ਅਤੇ ਮਹਿਲਾ ਅਧਿਆਪਕ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਵੀ ਅਮਲ ਵਿੱਚ ਲਿਆਂਦੀ ਜਾਵੇਗੀ।
ਸ਼ਬਦ ਕਿਹਾ ਗਿਆ ਜਿਹੜਾ ਕਿ ਕਹਿਣਾ ਨਹੀਂ ਬਣਦਾ ਸੀਗਾ, ਅਤੇ ਉਹ ਮੈਂ ਆਪਣੇ ਦਫ਼ਤਰ ਦੇ ਵਿੱਚ ਸਕੂਲ ਪ੍ਰਿੰਸੀਪਲ ਨੂੰ ਅਤੇ ਟੀਚਰ ਨੂੰ ਬੁਲਾ ਕੇ ਤਾਂ ਉਹਨਾਂ ਨੇ ਉਹ ਰਿਟਨ ਅਪੋਲੋਜੀ ਕੀਤਾ ਵੀ ਇਹ ਸ਼ਬਦ ਸਾਨੂੰ ਨਹੀਂ ਕਹਿਣਾ ਚਾਹੀਦਾ ਸੀਗਾ, ਅਤੇ ਉਹ ਉਹਨਾਂ ਨੇ ਰਿਟਨ ਮਾਫੀ ਮੰਗ ਲਈ।
ਸਰ, ਇਹ ਸਕੂਲ ਕਿੱਥੋਂ ਦਾ ਸੀ ਤੇ ਕਿਹੜਾ ਸਕੂਲ ਸੀ?
ਇਹ ਗਿੱਦੜਬਾਹਾ ਦੇ ਵਿੱਚ ਸਾਡਾ ਲਿਟਲ ਫਲਾਵਰ ਸਕੂਲ ਸੀਗਾ।
ਸਰ, ਅੱਗੇ ਤੋਂ ਇਹੋ ਜਿਹਾ ਵਰਤਾਰਾ ਨਾ ਵਾਪਰੇ ਤਾਂ ਇਹਦੇ ਲਈ ਕੀ ਕਹਿਣਾ ਚਾਹੋਗੇ? ਹੋਰ ਵੀ ਬੜੇ ਸਕੂਲ ਹੈਗੇ ਤੁਹਾਡੇ ਅਧਿਕਾਰ ਖੇਤਰ 'ਚ।
ਇਹ ਅਸੀਂ ਸਾਰੇ ਸਕੂਲਾਂ ਨੂੰ ਹਦਾਇਤ ਕੀਤੀ ਵੀ ਹੈ ਵੀ ਬੱਚਿਆਂ ਦੇ ਨਾਲ ਜਾਂ ਬੱਚਿਆਂ ਦੇ ਪੇਰੈਂਟਸ ਨਾਲ ਚਾਹੇ ਕੋਈ ਵੀ ਸਕੂਲ ਦੇ ਵਿੱਚ ਆਉਂਦਾ, ਉਹਨੂੰ ਪੂਰਨ ਸਤਿਕਾਰ ਦਿੱਤਾ ਜਾਵੇ, ਉਹਨਾਂ ਨੂੰ ਮਿਲਿਆ ਜਾਵੇ ਅਤੇ ਕਿਸੇ ਨਾਲ ਵੀ ਕੋਈ ਅਜਿਹੇ ਸ਼ਬਦ ਨਾ ਵਰਤੇ ਜਾਣ ਜਿਹਦੇ ਨਾਲ ਕਿਸੇ ਦੇ ਮਾਣ ਸਨਮਾਨ ਨੂੰ ਠੇਸ ਪਹੁੰਚੇ।
Aone punjabi tv ਦੇ ਲਈ ਮੁਕਤਸਰ ਸਾਹਿਬ ਤੋਂ ਸੋਹਣ ਢੱਲਾ ਰਿਪੋਰਟ।